ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਮੈਂ ਇੱਥੇ ਨਤਮਸਤਕ ਹੋਣ ਆਇਆ ਸੀ। ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹਦੀ ਸਾਈਡ ਤੇ ਗੁਰੂ ਘਰ ਹੈ ਵੁਲਵਰਹੈਂਪਟਨ ਦੇ ਵਿੱਚ, ਜਿਹਨੂੰ ਸੈਜਲੀ ਸਟਰੀਟ ਵਾਲਾ ਵੀ ਕਹਿ ਦਿੰਦੇ ਆ, ਤੇ ਇਹ ਡਡਲੀ ਰੋਡ ਦੇ ਪਿਛਲੇ ਪਾਸੇ ਹੈ। ਤੇ ਮੈਂ ਉਸ ਤੁਹਾਨੂੰ ਅੱਜ ਗੁਰੂ ਘਰ ਦੇ ਦਰਸ਼ਨ ਨਹੀਂ ਕਰਾ ਸਕਦਾ, ਕਿਉਂਕਿ ਮੈਂ ਇੱਥੇ ਦੇਖਿਆ ਜਦੋਂ ਤੇ ਮੈਨੂੰ ਇਹ ਦੋ ਜਵਾਨ ਬਹੁਤ ਹੀ ਵਧੀਆ ਲੱਗੇ। ਤੇ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੋਈ ਗਰੁੱਪ ਹੈ, ਇਹਨਾਂ ਨੇ ਦੱਸਿਆ ਹਾਂਜੀ। ਇਹ ਕੌਣ ਨੇ, ਕਿੱਥੋਂ ਨੇ, ਇਹ ਸਾਰਾ ਆਪਣੇ ਜ਼ਬਾਨੀ ਦੱਸੂਗਾ। ਆਓ ਤੇ ਪਹਿਲਾਂ ਆਪਾਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਆਪਣੇ ਬਾਰੇ ਦੱਸੋ ਵੀ ਤੁਹਾਡਾ ਕਿਹੜਾ ਗਰੁੱਪ ਹੈ ਤੇ ਤੁਸੀਂ ਕੀ ਕਿੱਥੋਂ ਆਏ?
ਹਾਂਜੀ ਅੰਕਲ ਜੀ, ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਰਨਜੀਤ ਤੇ ਮੇਰਾ ਸਾਥੀ ਸਨੀ, ਤੇ ਸ- ਆਪਣਾ ਗਰੁੱਪ ਹੈਗਾ Percussionist Dhollis. We group based Leicester ਦੇ ਵਿੱਚ ਵੀ, ਕੋਵੈਂਟਰੀ, ਬਰਮਿੰਘਮ ਦੇ ਵਿੱਚ, ਪੂਰੀ ਮਿਡਲੈਂਡਸ ਆਪਾਂ ਕਵਰ ਕਰ ਰਹੇ ਹਾਂ। ਤੇ ਅ, ਅੱਜ ਆਪਾਂ ਇੱਥੇ ਆਏ ਸੀਗੇ ਸੈਜਲੀ ਸਟਰੀਟ ਗੁਰਦੁਆਰੇ, ਅਮ ਮਾੜਾ ਜਿਹਾ ਢੋਲ ਵਜਾਉਣਾ ਸੀਗਾ ਗਰੂਮ ਐਂਟਰੈਂਸ ਵਾਸਤੇ, ਤੇ ਅੰਕਲ ਜੀ ਮਿਲੇ ਸੀਗੇ, ਸੋ ਤੁਹਾਡੇ ਨਾਲ ਫਤਿਹ ਬੁਲਾਈ।
ਹਾਂਜੀ, ਪਹਿਲਾਂ ਆਪਣੇ ਤੁਸੀਂ ਦੱਸੋ ਵੀ ਬਚਪਨ ਬਾਰੇ ਦੱਸੋ।
ਹਾਂਜੀ ਅੰਕਲ ਜੀ, ਅ, ਬਚਪਨ ਅ, ਸਾਡਾ ਦੋਨਾਂ ਦਾ ਇੱਥੇ ਦਾ ਜਨਮ ਆ, ਇੰਗਲੈਂਡ ਦਾ ਜਨਮ ਆ, ਤੇ ਫੈਮਿਲੀ ਸਾਡੀ ਆਬਵੀਅਸਲੀ ਪੰਜਾਬ ਤੋਂ ਆ, ਪੰਜਾਬ ਰੀਜਨ ਤੋਂ। So yeah, we very lucky ਵੀ um, ਸਾਨੂੰ ਜਨ ਸਾਡਾ ਜਨਮ ਇੱਥੇ ਦਾ ਹੋਇਆ, ਪਰ ਸਾਨੂੰ ਫੇਰ ਵੀ ਪੰਜਾਬੀ ਆਉਂਦੀ ਆ, ਅਮ, ਪੰਜਾਬੀ ਬੋਲਦੇ।
ਬਹੁਤ ਹੀ ਵਧੀਆ ਗੱਲ ਹੈ, ਆਪਣੀ ਜ਼ਬਾਨ ਨਾਲ ਹਰ ਇੱਕ ਨੂੰ ਜੁੜਨਾ ਚਾਹੀਦਾ।
ਹਾਂਜੀ
ਇੱਕ ਤੁਹਾਡੇ ਵੱਲੋਂ ਇਹ ਬਹੁਤ ਵੱਡਾ ਸੁਨੇਹਾ ਵੀ ਹੈ ਜਿੰਨੇ ਵੀ ਸਾਡੇ ਪੰਜਾਬੀ ਲੋਕ ਬਾਹਰ ਰਹਿੰਦੇ ਆ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਓ, ਜਿਵੇਂ ਕਿ ਤੁਸੀਂ ਸਿੱਖੀ ਵੀ ਹੈ।
ਬਹੁਤ, ਹਾਂਜੀ ਹਾਂਜੀ।
ਤੇ ਬਾਕੀ ਇਹ ਸ਼ੌਕ ਕਦੋਂ ਜਾਗਿਆ ਤੁਹਾਨੂੰ ਇਹ ਢੋਲ ਦਾ ਤੇ ਇਹ ਸਾਰੇ ਕਾਹੇ ਦਾ?
ਸਾਨੂੰ ਤਾਂ ਸ਼ੌਂਕ ਆ ਅੰਕਲ ਜੀ ਛੋਟੇ ਹੁੰਦੇ ਦਾ ਆ। ਅਮ, ਜਦ ਦੇ ਸਾਡੇ ਉਸਤਾਦ ਜੀ ਗੁਰਚਰਨ ਮਾਲ, ਜਦ ਦਾ ਉਹਨਾਂ ਨੂੰ ਦੇਖਿਆ, ਅਮ, ਉਦੋਂ ਦਾ ਢੋਲ ਦੇ ਨਾਲ ਪਿਆਰ ਹੋ ਗਿਆ ਸੀਗਾ। ਤੇ ਅਮ, ਸਭ ਤੋਂ ਵੱਡੀ ਚੀਜ਼ ਸਾਨੂੰ ਉਹਨਾਂ ਤੋਂ ਚਾਂਸ ਵੀ ਮਿਲਿਆ ਸੀਗਾ ਢੋਲ ਸਿੱਖਣ ਦਾ, ਤੇ ਉਸ ਤੋਂ ਇਲਾਵਾ ਬਹੁਤ ਸਾਰੇ ਹੋਰ ਇੰਸਟਰੂਮੈਂਟਸ ਆਪਾਂ ਵੀ ਸਿੱਖੇ ਆ, ਤੇ ਪਰ ਸ਼ੁਰੂਆਤ ਸਾਡੀ ਢੋਲ ਤੋਂ ਆ ਅੰਕਲ ਜੀ।
ਹਾਂ ਹਾਂਜੀ, ਤੇ ਪਰ ਇੱਕ ਤੁਹਾਡੇ ਤੇ ਹੋਰ ਵੀ ਮੈਂ ਕੁਐਸਚਨ ਕਰੂੰਗਾ ਦੋ ਚਾਰ, ਵੀ ਤੁਸੀਂ ਜਿਹੜਾ ਹੈਗਾ ਵੈਸੇ ਇਕੱਲਾ ਇਹ ਤਾਂ ਨਹੀਂ ਤੁਸੀਂ ਪ੍ਰੋਫੈਸ਼ਨਲ ਕਰਦੇ, ਕੋਈ ਹੋਰ ਵੀ ਜੋਬ ਕਰਦੇ ਹੋਵੋਗੇ।
ਹਾਂਜੀ
ਤੁਹਾਡੇ ਐਜੂਕੇਸ਼ਨ ਕੀ ਕੀਤੀ ਤੁਸੀਂ ਇੱਥੇ, ਕੀ ਕੁਆਲੀਫਾਈਡ ਕੀਤੀ ਜਾਂ ਕਿਹੜਾ ਕੰਮ ਨਾਲ ਤੁਸੀਂ ਕਰਦੇ ਹੋ?
ਹਾਂਜੀ ਅੰਕਲ, ਹੁਣ ਤਾਂ ਐਜੂਕੇਸ਼ਨ ਤਾਂ ਦੂਰ ਰਹਿ ਗਈ, ਹੁਣ ਤਾਂ ਆਪਾਂ ਚਾਲੀ ਸਾਲਾਂ ਦੇ ਹੋ ਗਏ ਆ, ਤੇ ਉਹਦਾ ਜੌਬ ਆਪਾਂ ਫੁੱਲ ਟਾਈਮ ਜੌਬਸ ਵੀ ਕਰਦੇ ਆ, ਤੇ ਤੇ ਆਬਵੀਅਸਲੀ ਆਪਾਂ ਮਿਊਜ਼ਿਕ ਵੀ ਦੋਨੇ ਫੁੱਲ ਟਾਈਮ ਕਹਿ ਲਓ, ਕਿਉਂਕਿ ਬੰਦਾ ਇੰਨਾ ਪੈ ਜਾਂਦਾ ਨਾ ਕੰਮ ਦੇ ਵਿੱਚ।
ਹਾਂਜੀ ਹਾਂਜੀ ਹਾਂ, ਤੁਸੀਂ ਬਿਜ਼ੀ ਰੱਖਿਆ ਆਪਣੇ ਆਪ ਨੂੰ।
ਹਾਂਜੀ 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 ਬਿਲਕੁਲ, ਹਨਾ।
ਹਾਂ ਹਾਂਜੀ,
ਸੋ ਇਸ ਕਰਕੇ ਫੁੱਲ ਟਾਈਮ ਦੋਨੇ ਹੀ ਜੌਬ ਸਾਡੇ।
ਕ- ਕਰਦੇ ਹੋ।
ਹਾਂਜੀ ਹਾਂਜੀ।
ਤੇ ਇਹ ਬਹੁਤ ਹੀ ਵਧੀਆ ਤੁਸੀਂ ਸੁਨੇਹਾ ਦੇ ਰਹੇ ਹੋ, ਤੇ ਜਿਹੜੇ ਇੱਥੋਂ ਦੇ ਜੰਮਪਲ ਬੱਚੇ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
Just um, ਇਹੀ ਕਹਿਣਾ ਚਾਹੂੰਗੇ ਵੀ guys, uh, you know, keep true to yourself. Um, don't forget your culture and where we came from, our background, and uh, hold the respect down for the elders, um, so that in the next generation, we are going to be the elders. So we need to send a good message out for everyone, yeah?
ਹਾਂਜੀ, ਤੁਸੀਂ ਇਹ ਵੀ ਜ਼ਰੂਰ ਉਹਨਾਂ ਨੂੰ ਕਹੋ ਕਿ ਹਮੇਸ਼ਾ ਆਪਣੀ ਪੰਜਾਬੀ ਨਾਲ ਜੁੜੋ। ਜੇ ਤੁਸੀਂ ਪੰਜਾਬੀ ਪੜ੍ਹਨ ਜਾਓਗੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਪੜ੍ਹ ਸਕੋਗੇ, ਤੁਸੀਂ ਆਪਣਾ ਜੀਵਨ ਜਿਹੜਾ ਉਹ ਸਫਲ ਕਰੋਗੇ।
ਬਿਲਕੁਲ, ਹਾਂਜੀ ਹਾਂਜੀ
ਤੁਸੀਂ ਇਹ ਵੀ ਆਪਣੇ ਮੁਖਾਰ ਤੋਂ ਬੋਲੋ।
ਹਾਂਜੀ ਬਿਲਕੁਲ। ਸਭ ਤੋਂ the biggest thing in the world is our religion. Um, so, like Uncle Ji said, you know, please take your time at Gurbani ਪੜ੍ਹੋ, ਸਿੱਖੋ ਅਹ, ਤੇ ਨਾਲੇ ਹੋਰਾਂ ਨੂੰ ਵੀ ਦੱਸੋ।
ਹਾਂਜੀ, ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਠੀਕ ਹੈ।
ਆਖਰ ਤੇ ਫਿਰ ਆਪਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਜਿਹਾ ਢੋਲ ਵੀ ਵਜਾ ਕੇ ਦਿਖਾ ਦਿਓ। Thank you, ਬਹੁਤ ਬਹੁਤ ਧੰਨਵਾਦ।